ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਗੱਲ ਕਹੀ ਸੀ, ਸਵਾ ਲੱਖ ਸੇ ਇੱਕ ਲੜਾਊਂ। ਅੱਗੇ ਕੀ ਆ?
ਤਵੇ ਗੋਬਿੰਦ ਸਿੰਘ ਨਾਮ ਕਹਾਉ।
ਹਾਂ ਯਾਰ, ਦੇਖੋ, ਮੇਰੀ ਗੱਲ ਸੁਣੋ। ਤੁਸੀਂ ਮੇਰੇ ਮੂਹਰੇ ਤਿੰਨ ਸੌ ਬੰਦਾ ਖੜਾ, ਠੀਕ ਆ? ਮੈਂ ਕਿਉਂ ਕਹਾਂ ਸਵਾ ਲੱਖ ਸੇ ਮੈਂ ਇੱਕ ਲੜਾਊਂ? ਮੈਂ ਤਾਂ ਤੁਹਾਨੂੰ ਤਿੰਨ ਸੌ ਨੂੰ ਲੜਾਊਂਗਾ। ਪਰ ਗੁਰੂ ਗੋਬਿੰਦ ਸਿੰਘ ਜੀ ਨੇ ਕਿਉਂ ਕਿਹਾ? ਉਹਨਾਂ ਕੋਲੇ ਬਾਕੀ ਬੰਦਾ ਨਹੀਂ ਸੀ ਕੋਈ ਲੜਾਉਣ ਨੂੰ। ਉਹ ਸਮੇਂ ਸਾਰੇ ਭੱਜ ਗਏ ਸੀ। ਬਾਬਾ ਜੀ ਕਹਿੰਦਾ, ਜਿਹੜਾ ਇੱਕ ਆ ਨਾ ਮੇਰਾ, ਮੈਂ ਇੰਨਾ ਤਾਕਤਵਰ ਬਣਾ ਦੂੰ, ਇਹਨੂੰ ਸਵਾ ਲੱਖ ਨਾਲ ਲੜਾ ਦੂੰ। ਉਦੋਂ ਉਹਨਾਂ ਨੇ ਗੱਲ ਕਹੀ ਸੀ, ਸਵਾ ਲੱਖ ਸੇ ਇੱਕ ਲੜਾਊਂ, ਕਿਉਂਕਿ ਕੋਈ ਵੀ ਗੱਲ ਜੇ ਨਿਕਲਦੀ ਆ ਨਾ ਅੰਦਰੋਂ, ਕਿਸੇ ਰੀਜਨ ਕਰਕੇ ਨਿਕਲਦੀ ਆ। ਬਾਬੇ ਕਹਿੰਦਾ, ਜਿਹੜਾ ਇੱਕ ਆ, ਇਹ ਸਵਾ ਲੱਖ ਨਾਲ ਇਹੀ ਲੜੂ, ਔਰ ਉਹ ਲੜਿਆ ਵੀ ਆ। ਜਿਹੜੇ ਤੁਸੀਂ ਲਾਈਨਾਂ ਬਣਾ ਕੇ ਖੜ ਗਏ ਨਾ, ਤੁਸੀਂ ਉਹ ਸਵਾ ਲੱਖ ਚੋਂ ਇੱਕ ਹੋ ਹੀ। ਇੱਕ ਵਾਰੀ ਆਪਣੇ ਆਪ ਲਈ ਤਾੜੀ ਮਾਰ ਦਿਓ। ਤੁਸੀਂ ਆਪਣਾ ਡਰ ਵੀ ਹਰਾਤਾ, ਤੁਸੀਂ ਇਹ ਲਹਿਰ ਦਾ ਹਿੱਸਾ ਵੀ ਬਣ ਗਏ ਆ। ਤੁਹਾਡਾ ਗਰਾਊਂਡ ਵੀ ਅੱਜ ਪੂਰਾ ਖੁਸ਼ ਹੋਊ ਕਿ ਨਹੀਂ? ਇਹਨੂੰ ਆਹੀ ਚੀਜ਼ ਚਾਹੀਦੀ ਆ ਗਰਾਊਂਡ ਨੂੰ।